आप देख रहे हो Daily Public Live।
Jammu Kashmir ਤੋਂ ਪੰਜਾਬ ਵਿੱਚ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋਣ ਵਾਲੇ ਆਟੋਆਂ ਨੂੰ ਰੋਕਣ ਲਈ ਆਟੋ ਯੂਨੀਅਨ ਦਾ ਇੱਕ ਵਫਦ ਯੂਨੀਅਨ ਪ੍ਰਧਾਨ ਸੁਨੀਲ ਕੁਮਾਰ ਅਤੇ ਪੰਜਾਬ ਪ੍ਰਧਾਨ ਅਮਿਤ ਰੰਧਾਵਾ ਦੀ ਅਗਵਾਈ ਵਿੱਚ ਨਾਕਾ ਇੰਚਾਰਜ ਪਵਨ ਕੁਮਾਰ ਨੂੰ ਮਿਲਿਆ ਅਤੇ ਏਡੀਸੀ ਕਮ ਆਰਟੀਓ ਵੱਲੋਂ ਜਾਰੀ ਕੀਤੇ ਗਏ ਹੁਕਮਾਂ ਸਬੰਧੀ ਨਾਕਾ ਇੰਚਾਰਜ ਨੂੰ ਦੱਸਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਯੂਨੀਅਨ ਪ੍ਰਧਾਨ ਸੁਨੀਲ ਕੁਮਾਰ ਅਤੇ ਪੰਜਾਬ ਪ੍ਰਧਾਨ ਅਮਿਤ ਰੰਧਾਵਾ ਨੇ ਦੱਸਿਆ ਕਿ ਜੰਮੂ ਕਸ਼ਮੀਰ 'ਚੋਂ ਗੈਰ ਕਾਨੂੰਨੀ ਢੰਗ ਨਾਲ ਆਟੋ ਸਵਾਰੀਆਂ ਲੱਦ ਕੇ ਪੰਜਾਬ ਵਿੱਚ ਦਾਖਲ ਹੁੰਦੇ ਹਨ। ਇਸ ਸਬੰਧੀ ਉਨ੍ਹਾਂ ਵੱਲੋਂ ਏਡੀਸੀ ਨੂੰ ਇੱਕ ਸ਼ਿਕਾਇਤ ਕੀਤੀ ਗਈ ਸੀ, ਜਿਸ ਤੋਂ ਬਾਅਦ ਏਡੀਸੀ ਕਮ ਆਰਟੀਓ ਵੱਲੋਂ ਇਸ ਸਬੰਧੀ ਡੀਐਸਪੀ ਟ੍ਰੈਫਿਕ ਇੰਚਾਰਜ ਅਤੇ ਨਾਕਾ ਇੰਚਾਰਜ ਮਾਧੋਪੁਰ ਨੂੰ ਜੰਮੂ ਕਸ਼ਮੀਰ ਤੋਂ ਆਟੋ ਨਾ ਗੁਜ਼ਰਨ ਸਬੰਧੀ ਹਦਾਇਤ ਜਾਰੀ ਕੀਤੀ ਗਈ ਸੀ, ਪਰ ਉਸ ਦੇ ਬਾਵਜੂਦ ਵੀ ਜੰਮੂ ਕਸ਼ਮੀਰ ਤੋਂ ਆਟੋ ਪਠਾਨਕੋਟ ਜ਼ਿਲ੍ਹੇ ਵਿੱਚ ਦਾਖਲ ਹੋ ਰਹੇ ਹਨ। ਜਿਸ ਸਬੰਧੀ ਉਨ੍ਹਾਂ ਵੱਲੋਂ ਨਾਕਾ ਇੰਚਾਰਜ ਪਵਨ ਕੁਮਾਰ ਨੂੰ ਆਰਟੀਓ ਦੇ ਹੁਕਮਾਂ ਨਾਲ ਅਵਗਤ ਕਰਾਇਆ ਅਤੇ ਅਪੀਲ ਕੀਤੀ ਹੈ ਜੰਮੂ ਕਸ਼ਮੀਰ ਤੋਂ ਆਉਣ ਵਾਲੇ ਆਟੋਆਂ ਨੂੰ ਰੋਕਿਆ ਜਾਵੇ। ਜਦੋਂ ਇਸ ਸਬੰਧੀ ਨਾਕਾ ਇੰਚਾਰਜ ਪਵਨ ਕੁਮਾਰ ਨਾਲ ਗੱਲ ਕੀਤੀ ਗਈ, ਉਹਨਾਂ ਦੱਸਿਆ ਕਿ ਐਸਐਸਪੀ ਪਠਾਨਕੋਟ ਦੇ ਨਿਰਦੇਸ਼ਾਂ ਅਨੁਸਾਰ ਜੰਮੂ ਕਸ਼ਮੀਰ ਤੋਂ ਆਉਣ ਵਾਲੀਆਂ ਹਰ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੀ ਗੱਡੀ ਜਾਂ ਆਟੋ ਕੋਈ ਵੀ ਕਾਗਜ਼ ਪੱਤਰ ਨਹੀਂ ਹੁੰਦੇ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਹਨ। ਜਦੋਂ ਉਹਨਾਂ ਨੂੰ ਆਟੋ ਬੰਦ ਕਰਨ ਸੰਬੰਧੀ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਆਟੋਆਂ ਨੂੰ ਬੰਦ ਕਰਵਾਉਣ ਸੰਬੰਧੀ ਆਰਟੀਓ ਸਾਹਿਬ ਹੀ ਕਰ ਸਕਦੇ ਹਨ, ਉਹ ਸਿਰਫ ਚਲਾਨ ਹੀ ਕੱਟ ਸਕਦੇ ਹਨ।
ਹਾਂਜੀ, ਕੀ ਨਾਂ ਹੈ ਸਰ ਆਪਣਾ?
ਮੇਰਾ ਨਾਂ ਜੀ ਸੁਨੀਲ ਕੁਮਾਰ।
ਹਾਂਜੀ, ਕੀ ਸਮੱਸਿਆ ਤੁਹਾਡੀ?
ਸਾਡੀ ਸਮੱਸਿਆ ਜੀ, ਸਾਨੂੰ ਕੋਈ 5 ਕੁ ਮਹੀਨੇ ਹੋਇਆ ਸਾਨੂੰ ਖੱਜਲ ਹੁੰਦੇ ਆ। ਅਸੀਂ ਜਿਹਦੇ ਕੋਲ ਵੀ ਜਾਂਦੇ ਆ, ਕੋਈ ਸਾਨੂੰ ਰਿਸਪੌਂਸ ਨਹੀਂ ਮਿਲ ਰਿਹਾ। ਤੇ ਸਾਨੂੰ ਕਦੀ ਕਹਿੰਦੇ ਨੇ ਵੀ ਤੁਸੀਂ ਮਾਧੋਪੁਰ ਨਾਕੇ ਤੇ ਦਿਓ, ਕਦੀ ਸੁਜਾਨਪੁਰ ਥਾਣੇ, ਕੋਈ ਵੀ ਸਾਨੂੰ ਰਿਸਪੌਂਸ ਨਹੀਂ ਮਿਲ ਰਿਹਾ ਹਲੇ।
ਕੀ ਸਮੱਸਿਆ ਤੁਹਾਡੀ?
ਸਮੱਸਿਆ ਵੀ ਸਾਡੇ, ਅਸੀਂ ਚਾਹੁੰਦੇ ਵੀ J&K auto ਬੰਦ ਕੀਤਾ ਜਾਏ ਤੇ ਸਾਡੇ ਇੱਧਰ ਸਾਡੇ ਰੁਜ਼ਗਾਰ ਨੂੰ ਫਰਕ ਪੈ ਰਿਹਾ। ਇੱਧਰੋਂ ਪੂਰੇ ਪਠਾਨਕੋਟ ਤੱਕ ਜਾ ਰਹੇ ਨੇ, ਪਠਾਨਕੋਟ ਤੋਂ ਵੀ ਸਵਾਰੀ ਵਾਪਸ ਲੈ ਕੇ ਆ ਰਹੇ ਨੇ। ਅਸੀਂ ਦੱਸੋ ਕਿੱਥੇ ਜਾਈਏ?
ਤੁਹਾਨੂੰ ਕੋਈ ਆਰਟੀਓ ਸਾਹਿਬ ਨੇ ਕੋਈ ਆਰਡਰ ਕੀਤੇ ਇਹਦੇ?
ਆਰਡਰ ਆਏ ਦੇ ਜੀ, ਸਾਨੂੰ ਕੋਈ ਕਾਰਵਾਈ ਨਹੀਂ। ਜੇ ਮਾਧੋਪੁਰ ਨਾਕੇ ਤੇ ਆਉਂਦੇ ਆ, ਸਾਨੂੰ ਦਾਬੇ ਮਾਰ ਕੇ ਕਹਿੰਦੇ ਜੀ ਸਾਨੂੰ ਕੋਈ ਆਰਡਰ ਨਹੀਂ ਅਜੇ ਮਿਲੇ ਜੀ। ਅਸੀਂ ਉਹਨਾਂ ਦੀ ਫੋਟੋ ਕਾਪੀ ਵੀ ਦਿੱਤੀ ਆ, ਕੋਈ ਵੀ ਉਹਦੇ ਤੇ। ਇਹ ਦੇਖੋ ਜੀ, ਸਾਨੂੰ ਆਰਡਰ ਆਏ ਦੇ ਨੇ। ਅਸੀਂ ਇੱਕ ਕਾਪੀ ਵੀ ਉਹਨਾਂ ਦੇ ਟੇਬਲ ਤੇ ਰੱਖ ਕੇ ਆਏ ਆ। ਉਹ ਕਹਿੰਦੇ ਜੀ ਤੁਸੀਂ ਕਦੀ ਆਰਟੀਓ ਸਾਹਿਬ ਨੂੰ ਮਿਲੋ, ਆਪਣੇ ਐਸਐਸਪੀ ਸਾਹਿਬ ਨੂੰ ਮਿਲੋ। ਜੇ ਆਰਡਰ ਆਏ ਨੇ, ਇਹਨਾਂ ਤੇ ਕਿਉਂ ਨਹੀਂ ਗੌਰ ਕੀਤੀ ਜਾ ਰਹੀ? ਇਹ ਐਸਐਚਓ ਸਾਹਿਬ ਇਹਨਾਂ ਆਰਡਰਾਂ ਤੋਂ ਕਿਉਂ ਨਹੀਂ ਕੰਮ ਕਰ ਰਹੇ?
ਰਾਵਾਦਾਸ ਆਟੋ ਯੂਨੀਅਨ, ਜੋ ਕਿ ਰਾਸ਼ਟਰੀ ਵਾਲਮੀਕੀ ਧਰਮ ਸਮਾਜ ਦਾ ਇੱਕ ਹਿੱਸਾ ਆ ਔਰ ਇਸ ਦਾ ਗਠਨ ਕੀਤਾ ਪਿਆ ਆ ਔਰ ਬਕਾਇਦਾ ਇਹਨਾਂ ਨੂੰ ਸਰਕਾਰ ਵੱਲੋਂ ਪ੍ਰਮਾਣ ਪੱਤਰ ਦੇ ਕੇ ਜਾਰੀ ਕੀਤਾ ਪਿਆ ਹੈ। ਦੇਖਿਆ ਜਾਏ ਤੇ ਪ੍ਰਸ਼ਾਸਨ ਵੱਲੋਂ ਬਹੁਤ ਦਿੱਕਤਾਂ ਰਾਵਾਦਾਸ ਆਟੋ ਯੂਨੀਅਨ ਨੂੰ ਆ ਰਹੀਆਂ ਆ ਕਿ ਰਾਵਾਦਾਸ ਆਟੋ ਯੂਨੀਅਨ ਪਹਿਲੇ ਡੀਸੀ ਕੋਲ ਜਾਂਦੀ ਆ, ਫਿਰ ਏਡੀਸੀ ਕੋਲ ਜਾਂਦੀ ਆ, ਫਿਰ ਐਸਡੀਐਮ ਕੋਲ ਜਾਂਦੀ ਆ, ਪਰ ਕਿਤੇ ਸੁਣਵਾਈ ਨਹੀਂ ਹੋਈ। ਪਰ ਫਿਰ ਪ੍ਰਸ਼ਾਸਨ ਨੇ ਕਿਤੇ ਨਾ ਕਿਤੇ ਰਾਵਾਧਸ ਆਟੋ ਯੂਨੀਅਨ ਦੀ ਬਾਂਹ ਫੜੀ ਆ ਔਰ ਉਹਨਾਂ ਨੂੰ ਇੱਕ ਆਰਡਰ ਜਾਰੀ ਕੀਤਾ ਆ, ਜਿਸ ਵਿੱਚ ਸਿੱਧੇ ਤੌਰ ਦੇ ਉੱਤੇ ਲਿਖਿਆ ਪਿਆ ਆ ਕਿ ਮਾਧੋਪੁਰ ਤੋਂ ਜਿਹੜੇ ਆਟੋ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਐਂਟਰ ਹੋ ਰਹੇ ਆ, ਉਹਨਾਂ ਨੂੰ ਬੰਦ ਕੀਤਾ ਜਾਏ। ਪਰ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਆਰਡਰਾਂ ਦੀ ਧੱਜੀਆਂ ਉਡਾਈਆਂ ਜਾਂਦੀਆਂ ਪਈਆਂ ਆ, ਜਿਹੜਾ ਬਿਲਕੁਲ ਗਲਤ ਆ। ਮੈਂ ਪ੍ਰਸ਼ਾਸਨ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਆ ਕਿ ਗਰੀਬ ਮਜ਼ਲੂਮ ਲੋਕ ਆਪਣਾ ਗੁਜ਼ਾਰਾ ਕਿੱਦਾਂ ਕਰਨਗੇ? ਪੰਜਾਬ ਦਾ ਤੇ ਪਹਿਲੇ ਨਸ਼ਿਆਂ ਨੇ ਮੱਤ ਮਾਰੀ ਪਈ ਆ, ਫਿਰ ਬੇਰੋਜ਼ਗਾਰੀ ਨੇ ਮੱਤ ਮਾਰੀ ਪਈ ਆ, ਆਟੋਆਂ ਦਾ ਬੜਾ ਮੁਸ਼ਕਲ ਗੁਜ਼ਾਰਾ ਹੋ ਰਿਹਾ ਆ। 5-5 ਮਹੀਨੇ ਹੋ ਗਏ ਸਰ, ਕਿ ਇਹਨਾਂ ਬਾਰੇ ਕੁਝ ਧਿਆਨ ਦਿਓ, ਮਾਧੋਪੁਰ ਨਾਕੇ ਤੇ ਸਖਤੀ ਸਖਤੀ ਕੀਤੀ ਜਾਏ ਤਾਂ ਜੋ ਇਹ ਆਟੋ ਪੰਜਾਬ ਦੇ ਵਿੱਚ ਐਂਟਰ ਹੋਣ ਤੋਂ ਬਚੇ ਔਰ ਉਹਨਾਂ ਦੇ ਘਰ ਦਾ ਗੁਜ਼ਾਰਾ ਹੋ ਸਕੇ। ਪ੍ਰਸ਼ਾਸਨ ਨੂੰ ਮੇਰੀ ਇੱਕ ਵਾਰੀ ਫਿਰ ਤੋਂ ਅਪੀਲ ਆ ਕਿ ਜੋ ਏਡੀਸੀ ਸਾਹਿਬ ਨੇ ਆਰਡਰ ਜਾਰੀ ਕੀਤੇ ਪਏ ਆ, ਉਹਨਾਂ ਦੇ ਤਮੀਲ ਜ਼ਰੂਰ ਕਰਾਈ ਜਾਏ। ਜੈ ਭਾਰਤ, ਜੈ ਸੰਵਿਧਾਨ।
ਅੱਜ ਅਸੀਂ ਮਾਧੋਪੁਰ ਨਾਕੇ ਤੇ ਪੁੱਜੇ ਸੀ ਤੇ ਦੇਖਣ 'ਚ ਆਇਆ ਹੈ ਕਿ ਪ੍ਰਸ਼ਾਸਨ ਹੀ ਪ੍ਰਸ਼ਾਸਨ ਦੀ ਧੱਜੀਆਂ ਉਡਾ ਰਿਹਾ ਹੈ। ਇੱਕ ਰਿਟਨ ਆਰਡਰ ਨੂੰ ਪ੍ਰਸ਼ਾਸਨ ਮੰਨਣ ਲਈ ਤਿਆਰ ਨਹੀਂ ਹੈ, ਏਡੀਸੀ ਦੇ ਆਰਡਰ ਨੂੰ ਮੰਨਣ ਲਈ ਤਿਆਰ ਨਹੀਂ ਹੈ। ਸੋ ਮੈਂ ਅਪੀਲ ਕਰਨਾ ਹੈ ਏਡੀਸੀ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਕਿ ਇਹਨਾਂ ਦੀ ਜਿਹੜੀ ਮੁਸ਼ਕਲਾਂ ਦਾ ਹੱਲ ਜਲਦ ਤੋਂ ਜਲਦ ਕਰਾਇਆ ਜਾਏ। ਜੈ ਹਿੰਦ, ਜੈ ਭਾਰਤ।
ਜਨਾਬ, ਮਾਨਯੋਗ ਸੀਨੀਅਰ ਅਫਸਰਾਂ ਵੱਲੋਂ ਹੁਕਮਾਂ ਅਨੁਸਾਰ, ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਵੱਲੋਂ ਜੋ ਸਾਨੂੰ ਹੁਕਮ ਮਿਲਿਆ ਜੀ, ਅਸੀਂ ਵਹੀਕਲ ਚੈੱਕ ਕਰ ਰਹੇ ਹਾਂ ਜੀ। ਆਉਣ ਵਾਲਾ, ਜੰਮੂ ਕਸ਼ਮੀਰ ਤੋਂ ਆਉਣ ਵਾਲਾ ਹਰ ਵਹੀਕਲ ਦੀ ਚੈਕਿੰਗ ਕਰ ਰਹੇ ਹਾਂ ਜੀ, ਜਿਹਦੇ 'ਚ ਕੋਈ ਵਿਸਫੋਟਕ ਸਮੱਗਰੀ ਨਾ ਹੋਵੇ, ਕੋਈ ਨਸ਼ੀਲੀ ਚੀਜ਼ ਨਾ ਹੋਵੇ, ਇਸ ਪ੍ਰਾਪਤ ਹੋ ਕੇ ਔਰ ਅਸੀਂ ਆਪਣੇ ਐਪ, ਪਾਈਸ ਐਪ ਰਾਹੀਂ ਚੈੱਕ ਕਰ ਰਹੇ ਹਾਂ।
ਸਰ, ਆਟੋ ਯੂਨੀਅਨ ਵਾਲੇ ਤੁਹਾਨੂੰ ਮਿਲੇ ਆ, ਕੀ ਕਹਿਣਾ ਉਹਨਾਂ ਦਾ?
ਆਟੋ ਯੂਨੀਅਨ ਵਾਲੇ ਸਰ, ਰੂਟੀਨ 'ਚ ਅਸੀਂ ਚੈੱਕ ਕਰ ਰਹੇ ਹਾਂ ਜੀ, ਜਿਹਦਾ ਬਣਦਾ ਹੋਇਆ ਚਲਾਨ ਹੈ ਜੀ, ਈ ਚਲਾਨ ਹੈ ਜੀ। ਈ ਚਲਾਨ ਜਿਹੜਾ ਜੀ, ਜੇ ਕੋਈ ਰੌਂਗ ਸਾਈਡ ਵਾਲਾ ਆਉਂਦਾ ਜੀ, ਉਹ ਚੁੱਕਦੇ ਆ, ਉਹ ਕਰ ਦਿੰਦੇ ਹਾਂ।
ਹਰ ਇੱਕ ਦੇ ਚਲਾਨ ਕੀਤੇ ਜਾ ਰਹੇ ਜਿਹੜਾ ਕਾਗਜ਼ ਪੱਤਰ ਨਹੀਂ ਹੈ।
ਜਿਹਦੇ ਕੋਲ ਡਾਕੂਮੈਂਟ ਪੂਰੇ ਨਹੀਂ ਹੈ ਜੀ, ਉਹਦੇ ਚਲਾਨ ਕੱਟੇ ਜਾਂਦੇ।
ਸਰ, ਦੇਖਣ ਨੂੰ ਮਿਲਦਾ ਕਿ ਕਿਹੜੇ ਆਟੋ ਹੈ ਹਾਈਵੇ ਤੇ ਚੱਲ ਸਕਦੇ ਆ?
ਸਰ, ਇਹ ਤੇ ਸੀਨੀਅਰ ਆਰਟੀਓ ਸਾਹਿਬ ਨੂੰ ਪਤਾ ਹੋਏਗਾ ਜੀ, ਸੀਨੀਅਰ ਅਫਸਰਾਂ ਨੂੰ।